ਮੇਰੇ ਨਾਲ ਨੇ ਪ੍ਰੋਫੈਸਰ ਹਰਨੇਕ ਸਿੰਘ, ਜੋ ਰਿਜ਼ਰਵ ਜੋ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚਲਾਉਂਦੇ ਰਹੇ ਨੇ। ਮੋਹਾਲੀ ਦੇ ਵਿੱਚ ਤਕਰੀਬਨ ਅੱਠ ਨੌ ਮਹੀਨੇ ਲਗਾਤਾਰ ਧਰਨੇ ਤੇ ਬੈਠੇ ਰਹੇ ਨੇ। ਉਦੋਂ ਧਰਨਾ ਚੱਲਦਾ ਸੀ ਮੋਹਾਲੀ ਫੇਜ਼ ਵਨ ਦੇ ਵਿੱਚ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਦੇ ਸਾਹਮਣੇ। ਸੋ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਜੋ ਤੀਹ ਹਜ਼ਾਰ ਦੇਣ ਦੀ ਗੱਲ ਕਹੀ ਜਾ ਰਹੀ ਹੈ ਮੋਰਚੇ ਨੂੰ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਹਾਂ, ਦੇਖੋ, ਇਹ ਜਿਹੜਾ ਇਹ ਜਿਹੜਾ ਮੋਰਚਾ ਚੱਲਿਆ ਸੀ, ਇਹ ਜਿਹੜੇ ਉੱਚ ਸ਼੍ਰੇਣੀਆਂ ਨਾਲ ਸੰਬੰਧਿਤ, ਜਨਰਲ ਕੈਟੇਗਰੀ ਨਾਲ ਸੰਬੰਧਿਤ ਲੋਕਾਂ ਨੇ ਜਾਅਲੀ S C B C certificate ਬਣਾਏ ਸਨ, ਉਹਨਾਂ ਨੂੰ ਫੜਨ ਦੇ ਸੰਬੰਧ ਵਿੱਚ ਬਣਾਏ ਸਨ ਔਰ ਬਹੁਤ ਸਾਰੇ ਲੋਕ ਫੜੇ ਵੀ ਗਏ ਔਰ ਉਹਨਾਂ ਦੇ ਉੱਤੇ ਕੇਸ ਬਣੇ ਹੋਏ ਨੇ।
ਡਾਕਟਰ ਸਾਹਿਬ ਕੀ ਹਾਂਜੀ ਬਿਲਕੁਲ ਜੀ,
ਬਹੁਤ ਸਾਰੇ ਲੋਕ ਛੱਡ ਕੇ ਇੰਡੀਆ ਨੂੰ ਬਾਹਰ ਦੇ ਮੁਲਕਾਂ 'ਚ ਚਲੇ ਗਏ, ਡਿਸਮਿਸ ਹੋਏ ਔਰ ਇੱਕ ਸੌ ਤੇਈ ਕੇਸ ਜਿਹੜੇ ਨੇ Department of Social Justice Empowerment and Minority Welfare ਨੇ ਕੀਤੇ ਨੇ, ਮੈਡਮ ਬਲਜੀਤ ਕੌਰ ਦੇ ਸਾਹਮਣੇ ਨੇ। ਇਸ ਦੇ ਦੌਰਾਨ ਬਹੁਤ ਸਾਰੇ ਲੋਕ ਜਿਹੜੇ ਸੀ ਮੋਰਚੇ ਦੇ ਵਿੱਚ, ਕਿਉਂਕਿ ਵੱਡੇ ਪੱਧਰ ਤੇ ਪੂਰੇ ਪੰਜਾਬ ਤੋਂ ਲੋਕ ਵੋਲੰਟੀਅਰ ਆਉਂਦੇ ਸਨ, ਉਹਨਾਂ ਲਈ ਖਾਣੇ ਦਾ ਪ੍ਰਬੰਧ, ਲੰਗਰ ਦਾ ਪ੍ਰਬੰਧ, ਹੋਰ ਵੱਖ-ਵੱਖ ਖਰਚਿਆਂ ਦੇ ਪ੍ਰਬੰਧ ਦੇ ਲਈ ਲੋਕ ਫੰਡ ਦਿੰਦੇ ਸਨ ਔਰ ਇਹ ਜਿਹੜੇ ਉਹਨਾਂ ਦੀ ਅਸੀਂ ਬਕਾਇਦਾ ਪਰਚੀ ਕੱਟਦੇ ਸੀ ਜੇ ਕੋਈ ਸਾਨੂੰ ਕੋਈ ਫੰਡ ਦਿੰਦਾ ਸੀ।
ਬਿਲਕੁਲ ਬਿਲਕੁਲ।
ਔਰ ਇਹਦੇ ਵਿੱਚ ਕੋਈ ਕਈ ਲੋਕ ਅਜਿਹੇ ਵੀ ਸਨ ਜਿਹੜੇ ਕਿ ਹੋ ਸਕਦਾ ਗਲਤ ਤਰੀਕੇ ਨਾਲ ਕੋਈ ਫੰਡ ਲੈਂਦੇ ਹੋਣ, ਪਰ ਅਸੀਂ
ਪਰ ਡਾਕਟਰ ਸਾਹਿਬ, ਜਿਹੜਾ ਜਿਹੜਾ ਕੋਈ ਧਰਨੇ ਤੇ ਆ ਕੇ ਫੰਡ ਦੇ ਗਿਆ, ਉਹਦਾ ਰਿਕਾਰਡ ਹੈ? ਕਿੰਨੇ ਕੁ ਪੈਸੇ ਤੁਹਾਡੇ ਕੋਲ ਆਏ ਹੋਣੇ? ਕੋਈ ਤੁਹਾਡਾ ਪਰਚੀ ਤਾਂ ਤੁਸੀਂ ਕੱਟਦੇ ਸੀਗੇ।
ਜਿਹੜੀ ਉਹਦੇ ਵਿੱਚ ਤਾਂ ਸਾਨੂੰ ਸੌਦਾ ਹੀ ਜਾ ਕੇ ਲੈ ਕੇ ਦੇ ਦਿੰਦੇ ਸੀ, ਸਮਾਨ ਹੀ ਲਿਆ ਕੇ ਦਿੰਦੇ ਸੀ।
ਅੱਛਾ,
ਔਰ ਅਸੀਂ ਜਿਹੜਾ ਕੋਈ ਲੈ ਕੇ ਵੀ ਦਿੰਦਾ, ਜਿਵੇਂ ਉੱਥੇ ਰਾਸ਼ਨ ਆਉਂਦਾ ਸੀ ਰੋਜ਼ ਦਾ ਜਾਂ ਕੋਈ ਹੋਰ ਚੀਜ਼ਾਂ ਜ਼ਰੂਰੀ ਆਉਂਦੀਆਂ ਸੀ, ਜੇ ਉਹਦੇ ਲਈ ਕੋਈ ਫੰਡ ਦੇ ਕੇ ਜਾਂਦਾ ਸੀ, ਸਾਡਾ ਬਕਾਇਦਾ ਉਹਨਾਂ ਦੇ ਰਿਕਾਰਡ ਹੈ ਔਰ ਅਸੀਂ ਹਰ ਮੀਟਿੰਗ ਦੇ ਵਿੱਚ ਸ਼ੋਅ ਕਰਦੇ ਸੀ ਵੀ ਇੰਨਾ ਪੈਸਾ ਇਕੱਠਾ ਹੋਇਆ ਤਾਂ ਖਰਚ ਹੋਇਆ।
ਬਿਲਕੁਲ। ਡਾਕਟਰ ਸਾਹਿਬ, ਇੱਕ ਸਵਾਲ ਇਹ ਬਣ ਜਾਂਦਾ ਹੈ,
ਔਰ ਇਹ ਗਰੀਬ ਲੋਕਾਂ ਕੋਲੇ ਕਿੰਨਾ ਕੁ ਫੰਡ ਹੁੰਦਾ, ਥੋੜ੍ਹੇ ਬਹੁਤੇ ਹੁੰਦੇ ਨੇ।
ਡਾਕਟਰ ਸਾਹਿਬ, ਇਹ 'ਚ ਇੱਕ ਸਵਾਲ ਇਹ ਆ ਜਾਂਦਾ ਹੈ ਕਿ ਜੋ ਐਫ ਆਈ ਆਰ ਦਰਜ ਹੋਈ ਹੈ ਫੇਜ਼ ਵਨ ਮੋਹਾਲੀ ਥਾਣੇ ਦੇ ਵਿੱਚ, ਉਹ 'ਚ ਲਿਖਿਆ ਗਿਆ ਕਿ ਧਰਨਾ ਲ- ਲਵਾਇਆ ਸੀਗਾ ਜੋ ਏ ਆਈ ਜੀ ਸਿੱਧੂ ਨੇ, ਮਾਲਵਿੰਦਰ ਸਿੰਘ ਸਿੱਧੂ ਤੇ ਨਾਲ ਬਲ ਜੋ ਬਲਵੀਰ ਸਿੰਘ ਹੈ ਉਹਨਾਂ ਨੇ।
ਹਾਂ ਹਾਂ
ਉਦੋਂ ਧਰਨਾ ਲਵਾਉਣ ਦੇ ਵਿੱਚ ਤੀਹ ਹਜ਼ਾਰ ਸਿੱਧੇ ਤੌਰ ਤੇ ਸ਼ੁਰੂਆਤ ਦੇ ਵਿੱਚ ਕਿਸ ਦਿੱਤਾ, ਉਹ ਤੁਹਾਡੇ ਧਿਆਨ 'ਚ ਹੈ ਕਿ ਨਹੀਂ?
ਨਹੀਂ, ਦੇਖੋ, ਇਹ ਜਿਹੜੇ ਬੰਦੇ ਨੇ, ਇਹ ਬਲਬੀਰ ਸਿੰਘ ਔਰ ਮਾਲਵਿੰਦਰ ਸਿੰਘ ਸਿੱਧੂ, ਇਹ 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 ਕਿਉਂਕਿ ਸਰਕਾਰੀ ਮੁਲਾਜ਼ਮ ਸੀ, ਇਹਨੂੰ ਤਾਂ ਕਦੀ ਅਸੀਂ ਉੱਥੇ ਧਰਨੇ ਤੇ ਦੇਖਿਆ ਨਹੀਂ।
ਹਾਂਜੀ ਜੀ, ਬਿਲਕੁਲ, ਓਕੇ,
ਅਸਲੀ ਜਿਹੜੀ ਦੁਸ਼ਮਣੀ ਹੈ ਉਹ ਇਹ ਹੈ ਵੀ ਇਹਦਾ ਜਿਹੜਾ ਜਵਾਈ ਹੈ ਹਰਪ੍ਰੀਤ ਕੇ ਸਿੰਘ, ਉਹਨੇ ਜਾਅਲੀ ਐਸਸੀ ਸਰਟੀਫਿਕੇਟ ਬਣਾਇਆ ਹੋਇਆ, ਉਹਦੇ ਪਿਓ ਨੇ ਵੀ ਬਣਾਇਆ ਜਾਅਲੀ ਸਰਟੀਫਿਕੇਟ ਉਹਨਾਂ ਨੂੰ, ਔਰ ਉਹਦੇ ਨਾਲ ਜਿਹੜੇ ਹੋਰ ਜਿਹੜੇ ਲੋਕ ਨੇ ਜਿਨ੍ਹਾਂ ਨੇ ਬਣਾਏ ਹੋਏ ਨੇ, ਇਹ ਉਹਨਾਂ ਦੀ ਆਪਸੀ ਲੜਾਈ ਹੈ।
ਹਾਂਜੀ, ਓਕੇ
ਔਰ ਕੁਝ ਲੋਕ ਹੁਣ ਵੀ ਵਿਜੀਲੈਂਸ ਮਹਿਕਮੇ ਦੇ ਵਿੱਚ ਮੁਲਾਜ਼ਮ ਨੇ, ਜਿਹਦੇ ਪਟਿਆਲੇ ਦੇ ਵਿੱਚ, ਇਹਦੇ 'ਚ ਫਿਰੋਜ਼ਪੁਰ ਦੇ ਵਿੱਚ ਔਰ ਫਾਜ਼ਿਲਕਾ ਦੇ ਵਿੱਚ ਲੱਗੇ ਹੋਏ।
ਜੀ, ਬਿਲਕੁਲ ਬਿਲਕੁਲ।
ਸਰਕਾਰ ਨੇ ਉਹਨਾਂ ਨੂੰ ਫੜਨ ਦੀ ਬਜਾਏ ਇਹ ਇੱਥੇ ਜਿਹੜੇ ਲੋਕ ਇਹਨਾਂ ਦੇ ਖਿਲਾਫ ਸੀ ਉਹਨਾਂ ਦੇ ਮੁਕੱਦਮੇ ਦਰਜ ਕਰ ਰਹੀ ਹੈ।
ਹੂੰ
ਔਰ ਇਹ ਜਿਹੜੇ ਬਾਕੀ ਨੇ ਧਰਨੇ ਲੱਗਦੇ ਨੇ, ਕਰੋੜਾਂ ਰੁਪਏ ਲੋਕ ਖਾਂਦੇ ਨੇ, ਲੱਖਾਂ ਖਰਚ ਹੁੰਦੇ ਨੇ, ਉਹਨਾਂ ਬਾਰੇ ਵਿਜੀਲੈਂਸ ਡਿਪਾਰਟਮੈਂਟ ਚੁੱਪ ਹੈ।
ਬਿਲਕੁਲ।
ਔਰ ਇਹ ਜਿਹੜੇ ਲੋਕ ਜਾਲੀ ਸਰਟੀਫਿਕੇਟ ਤੇ ਲਾ ਕੇ ਲੱਗੇ ਨੇ ਉਹਨਾਂ ਬਾਰੇ ਚੁੱਪ ਹੈ। ਔਰ ਜਿਹੜਾ ਏ ਜੀ ਔਰ ਇਹ ਜਿਹੜਾ ਪੱਤਰਕਾਰ ਸਾਡਾ ਭਰਾ ਫੜਿਆ ਤੱਗੜ, ਹਾਂ, ਅਸੀਂ ਇਹਨਾਂ ਇਹਨਾਂ ਜਿਹੜਾ ਰਿਮਾਂਡ ਲੈ ਰਹੇ, ਸਾਰਾ ਕੁਝ ਲੈ ਰਹੇ, ਇਹਦੀ ਅਸੀਂ ਆਲੋਚਨਾ ਕਰਦੇ ਹਾਂ, ਸਖਤ ਨਿਖੇਧੀ ਕਰਦੇ ਹਾਂ।
ਤੱਗੜ, ਹਾਂਜੀ।
ਇਹ ਇਹ ਪ੍ਰੈਸ ਨੂੰ, ਲੋਕਾਂ ਦੀ ਆਵਾਜ਼ ਨੂੰ, ਲੋਕਤੰਤਰ ਨੂੰ ਦਬਾਉਣ ਦਾ ਇਹ ਮਾਮਲਾ ਹੈ।
ਡਾਕਟਰ ਸਾਹਿਬ, ਇੱਕ ਇਸੇ ਨਾਲ ਸੰਬੰਧਿਤ ਹੋਰ ਸਵਾਲ ਆ।
ਜੇ
ਪਰਚੇ ਦੇ ਵਿੱਚ ਲਿਖਿਆ ਹੋਇਆ ਕਿ ਜਿਹੜਾ ਧਰਨਾ ਲੱਗਿਆ, ਧਰਨੇ ਧਰਨਾਕਾਰੀਆਂ ਨੂੰ ਤੀਹ ਹਜ਼ਾਰ ਰੁਪਏ ਦਿੱਤਾ, ਧਰਨੇ ਕਾਰਨ ਪਬਲਿਕ ਪਰੇਸ਼ਾਨ ਹੁੰਦੀ ਸੀ, ਸੜਕ ਤੇ ਧਰਨਾ ਲੱਗਿਆ ਹੋਇਆ ਸੀ। ਧਰਨਾ ਕਿਹੜੀ ਥਾਂ ਤੇ ਸੀ, ਪਬਲਿਕ ਪਰੇਸ਼ਾਨ ਹੁੰਦੀ ਸੀ, ਨਹੀਂ ਹੁੰਦੀ ਸੀ? ਕਿਉਂਕਿ ਤੁਸੀਂ ਧਰਨੇ 'ਚ ਚਾਰ ਮਹੀਨੇ ਲਗਾਤਾਰ ਰਹੇ ਹੋ, ਮੈਂ ਵੀ ਧਰਨੇ ਦੀ ਕਵਰੇਜ ਕਰਨ ਗਿਆ, ਉਹ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਦੇ ਬਿਲਕੁਲ ਸਾਹਮਣੇ ਪਾਰਕਿੰਗ ਦੇ ਵਿੱਚ ਸੀਗਾ ਜਾਂ ਬਰਾਂਡੇ 'ਚ ਸੀ।
ਹਾਂ ਹਾਂ ਦੇਖੋ ਜਿਹੜਾ ਧਰਨਾ ਸੀ, ਹਾਂ ਦੇਖੋ ਜਿਹੜਾ ਧਰਨਾ ਸੀ, ਇਹ ਜਿਹੜਾ ਇਹ ਮਹਿਕਮਾ, ਮਹਿਕਮੇ ਦੇ ਜਿਹੜਾ ਬਰਾਂਡਾ ਉਹਦੇ ਵਿੱਚ ਲੱਗਿਆ ਸੀ ਔਰ ਕੋਈ ਪਬਲਿਕ ਇਹਦੇ ਤੋਂ ਪਰੇਸ਼ਾਨ ਨਹੀਂ ਸੀ, ਠੀਕ ਹੈ ਕਿ ਨਹੀਂ?
ਜੀ ਜੀ ਬਿਲਕੁਲ
ਪਰੇਸ਼ਾਨ ਤਾਂ ਪਬਲਿਕ ਇਸ ਗੱਲ ਤੋਂ ਹੈ ਵੀ ਜਿਹੜਾ ਬਾਈ ਸੌ ਬੰਦਿਆਂ ਨੇ, ਤੇਈ ਸੌ ਬੰਦਿਆਂ ਨੇ ਔਰ ਛੇ ਹਜ਼ਾਰ ਬੰਦਿਆਂ ਨੇ ਜਾਲੀ ਸਰਟੀਫਿਕੇਟ ਬਣਾਏ ਨੇ ਔਰ ਸਾਡੇ ਗਰੀਬ ਲੋਕਾਂ ਦੇ ਹੱਕ ਖਾਧੇ ਨੇ।
ਜੀ
ਔਰ ਸਰਕਾਰ ਨੂੰ ਅਸੀਂ ਗਲਮੇ ਤੋਂ ਫੜ ਕੇ ਪੁੱਛਾਂਗੇ ਕੋਈ ਦਿਨਾਂ ਬਾਅਦ, ਹੁਣ ਜਦੋਂ ਸਾਡੇ ਚ ਆਉਂਦੇ ਨੇ, ਅਸੀਂ ਇਹਨਾਂ ਦੇ ਉਮੀਦਵਾਰਾਂ ਨੂੰ ਪੁੱਛਦੇ ਹਾਂ ਕਿ ਵੀ ਜਿਹੜੇ ਜਾਲੀ ਸਰਟੀਫਿਕੇਟ ਬਣਾਉਂਦੇ, ਪੂਰੇ ਪੰਜਾਬ 'ਚ ਪੁੱਛਿਆ ਕਰਾਂਗੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਵੀ ਤੁਸੀਂ ਇਹ ਦੱਸੋ ਵੀ ਜਿਹੜੇ ਆ ਜਾਲੀ ਸਰਟੀਫਿਕੇਟ ਬਣਾਏ ਨੇ ਇਹਨਾਂ ਦੀ ਕੀ ਕਰ ਰਹੇ ਹੋ?
ਬਿਲਕੁਲ। ਡਾਕਟਰ ਸਾਹਿਬ, ਤੁਹਾਨੂੰ ਡਾਕਟਰ ਸਾਹਿਬ
ਖਾਸ ਕਰਕੇ ਮਲੋਟ ਦਾ ਏਰੀਆ ਔਰ ਧੂਰੀ ਦਾ ਏਰੀਆ, ਜਿਹੜਾ ਪਟਿਆਲੇ ਦਾ, ਪੂਰੇ ਪੰਜਾਬ 'ਚ ਹੀ, ਅੰਮ੍ਰਿਤਸਰ ਵਗੈਰਾ, ਮੈਂ ਸਾਰੇ ਵਲੰਟੀਅਰ ਨੂੰ ਕਹਿ ਰਿਹਾ ਵੀ ਇਹ ਕਰਤੂਤ ਹੈ ਪੰਜਾਬ ਸਰਕਾਰ ਦੀ, ਵੀ ਇਹਨੂੰ ਜ਼ਿਆਦਾ ਕਰ ਦੇਣ ਬੰਦ। ਔਰ ਜਿਹੜੇ ਜਿਹੜੇ ਵਿਜੀਲੈਂਸ ਦੇ ਵਿੱਚ ਲੱਗੇ ਹੋਏ ਜਾਲੀ ਸਰਟੀਫਿਕੇਟ ਵਾਲੇ ਨੇ ਔਰ I S ਇਹ ਜਿਹੜੇ ਕਿ ਨਜਾਇਜ਼ ਤੌਰ ਤੇ ਪੈਸੇ ਕਰੋੜਾਂ ਰੁਪਏ ਖਰਚ ਕਰਕੇ ਆਪਣੇ ਆਪ ਨੂੰ ਬਚਾ ਰਹੇ ਨੇ, ਵੀ ਇਹਨਾਂ ਤੇ
ਬਿਲਕੁਲ ਡਾਕਟਰ ਸਾਹਿਬ, ਇੱਕ ਇੱਕ ਇਹ ਸਵਾਲ ਆ ਕਿ ਜਦੋਂ ਤੁਹਾਡਾ ਧਰਨਾ ਲੱਗਿਆ ਸੀ ਉਦੋਂ ਪੁਲਿਸ ਨੇ ਧਰਨਾ ਹਟਾਉਣ ਦੀ ਕੋਸ਼ਿਸ਼ ਕੀਤੀ, ਤੁਹਾਡੇ ਕੋਈ ਧਮਕੀ ਦਿੱਤੀ ਕਿ ਪਰਚਾ ਦਰਜ ਕਰਾਂਗੇ ਉਹਨਾਂ ਦਿਨਾਂ ਦੌਰਾਨ ਜਦੋਂ ਤੁਸੀਂ ਧਰਨੇ 'ਤੇ ਬੈਠੇ?
ਨਹੀਂ ਸਰਕਾਰ ਨੇ ਦਿੱਤੀ, ਸਰਕਾਰ ਨੇ ਦਿੱਤੀ, ਪੁਲਿਸ ਨੇ ਨਹੀਂ ਦਿੱਤੀ।
ਅੱਛਾ ਜੀ,
ਹਾਂ, ਸਰਕਾਰੀ ਤੌਰ ਦੇ ਉੱਤੇ ਉਹ ਥ੍ਰੈਟ ਕਰਦੇ ਸੀ ਮੰਤਰੀ ਵਗੈਰਾ ਹੋਰ ਸਾਰੇ ਵੀ ਚੁੱਕ ਲਓ, ਅਸੀਂ ਇੰਜ ਕਰ ਦਾਂਗੇ, ਤੁਹਾਡੇ ਤੇ ਕੇਸ ਬਣਾ ਦਾਂਗੇ। ਅਸੀਂ ਕਿਹਾ ਬਣਾ ਦਿਓ।
ਬਿਲਕੁਲ। ਡਾਕਟਰ ਸਾਹਿਬ, ਤੁਹਾਡਾ ਵੀ ਲੰਮਾ ਤਜਰਬਾ, ਸੰਘਰਸ਼ ਕਰਦੇ ਰਹੇ ਹੋ, ਧਰਨੇ ਉੱਥੇ ਧਰਨਾ ਉੱਠੇ ਨੂੰ ਵੀ ਉੱਥੋਂ ਚਾਰ ਪੰਜ ਮਹੀਨੇ ਹੋ ਗਏ, ਇਸ ਤਰ੍ਹਾਂ ਬਾਅਦ ਦੇ ਵਿੱਚ ਪਰਚਾ ਦਰਜ ਕਰਨਾ ਕੋਈ ਮਾੜੀ ਨੀਅਤ ਦੀ ਨਿਸ਼ਾਨੀ ਹੈ?
ਅਸੀਂ ਹਾਂ ਹਾਂ ਬਿਲਕੁਲ ਮਾੜੀ ਨੀਤ ਦੀ ਨਿਸ਼ਾਨੀ ਹੈ ਇਹਦੇ ਲਈ ਬਕਾਇਦਾ it is all planned.
Okay.
ਔਰ ਹਾਂ, ਇਹ it is all planned. ਔਰ ਇਹ ਉਹ ਜਿਹੜੇ ਬੰਦੇ ਫੜੇ ਨੇ ਅਸੀਂ, ਹਰਪ੍ਰੀਤ ਕੇ ਸਿੰਘ, ਰਿੰਦਰਪਾਲ ਸਿੰਘ I R S ਔਰ ਜਿਹੜੇ ਹੋਰ ਬੰਦੇ ਜਿਹੜੇ ਫੜੇ ਨੇ ਉਹ ਜਾਲੀ ਸਰਟੀਫਿਕੇਟਾਂ ਵਾਲੇ, ਇਹ ਇਹ ਸਰਕਾਰ ਵਿੱਚ ਕਿਉਂਕਿ ਉੱਚ ਸ਼੍ਰੇਣੀ ਨਾਲ ਸੰਬੰਧਿਤ ਨੇ, ਕਰੋੜਾਪਤੀ ਨੇ ਔਰ ਇਹਨਾਂ ਨੂੰ ਲੱਖਾਂ ਰੁਪਏ ਤਨਖਾਹ ਮਹੀਨੇ ਦੀ ਮਿਲ ਰਹੀ ਹੈ।
ਹੂੰ
ਔਰ ਉਹ ਵੱਡੇ ਵੱਡੇ ਘਰਾਂ ਦੇ ਬੱਚੇ ਨੇ, ਉਹਨਾਂ ਨੂੰ ਬਚਾਉਣ ਲਈ ਸਾਰਾ ਕੁਝ ਹੋ ਰਿਹਾ। ਪਰ ਛੱਡਾਂਗੇ ਨਹੀਂ, ਛੱਡਾਂਗੇ ਨਹੀਂ।
ਡਾਕਟਰ ਸਾਹਿਬ ਡਾਕਟਰ ਸਾਹਿਬ ਇਹ ਵੀ ਦੱਸੋ ਕਿ ਤੁਸੀਂ ਮੋਰਚਾ ਉਸ ਥਾਂ ਤੋਂ ਫਿਰ ਕਿਉਂ ਚੱਕ ਲਿਆ? ਹੁਣ ਫਿਰ ਮੋਰਚਾ ਕੰਟੀਨਿਊ ਕਿਉਂ ਨਹੀਂ ਰੱਖਿਆ?
ਮੋਰ ਮੋਰਚਾ ਇਸ ਕਰਕੇ ਚੱਕਿਆ ਗਿਆ ਕਿ ਸਰਕਾਰ ਨੇ ਸਾਡੇ ਨਾਲ ਸਮਝੌਤਾ ਕੀਤਾ ਹੈ ਲਿਖਤੀ, ਔਰ ਕੈਬਨਿਟ ਮੰਤਰੀਆਂ ਨੇ ਆ ਕੇ ਮੋਰਚੇ ਵਿੱਚ ਸਾਨੂੰ ਲਿਖ ਕੇ ਦਿੱਤਾ ਹੋਇਆ, ਸਾਡੇ ਕੋਲ ਰਿਕਾਰਡ ਹੈ ਕਿ ਵੀ ਅਸੀਂ ਤੁਹਾਡੇ ਸਾਰੇ ਕੰਮ ਕਰਾਂਗੇ।
ਜੀ ਜੀ
ਉਹਨਾਂ ਨੇ ਕੀਤੇ ਵੀ। ਔਰ ਲੋਕਲ ਬਾਡੀਜ਼ ਮਿਨਿਸਟਰ ਜਿਹੜੇ ਸਰਦਾਰ ਬਲਕਾਰ ਸਿੰਘ ਨੇ ਆਨਰੇਬਲ, ਉਹ ਸਰਕਾਰ ਵੱਲੋਂ ਭੇਜੇ ਗਏ ਸੀ।
ਜੀ
ਮੈਡਮ ਬਲਜੀਤ ਕੌਰ ਨੇ ਵੀ ਆਉਣਾ ਸੀ, ਪਰ ਉਹ ਅਚਨਚੇਤ ਨਹੀਂ ਸੀ ਆ ਸਕੇ।
ਧਰਨੇ ਦੇ ਵਿੱਚ ਧਰਨੇ ਦੇ ਵਿੱਚ ਠੀਕ
ਔਰ ਹੁਣ ਵੀ ਉਸ ਤੋਂ ਬਾਅਦ ਜਦੋਂ ਸਵਾਲ ਹੋਇਆ ਵਿਧਾਨ ਸਭਾ 'ਚ ਬਜਟ ਸੈਸ਼ਨ ਦੇ ਵਿੱਚ, ਉਹਦੇ ਵਿੱਚ ਕਿਹਾ ਮੁੱਖ ਮੰਤਰੀ ਨੇ ਵੀ ਔਰ ਮੈਡਮ ਬਲਜੀਤ ਕੌਰ ਨੇ ਵੀ ਵੀ ਅਸੀਂ ਇਹਨਾਂ ਬੰਦਿਆਂ ਤੋਂ ਵਿਆਜ ਸਮੇਤ ਤਨਖਾਹ ਤੋਂ ਨਾ ਡਿਸਮਿਸ ਕਰਕੇ ਇਹਨਾਂ ਨੂੰ ਨੌਕਰੀਆਂ ਤੋਂ ਹਟਾਵਾਂਗੇ।
ਜੀ
ਇਹ ਆਨਰੇਬਲ ਮਾਨ ਸਾਹਿਬ ਦਾ, ਮੁੱਖ ਮੰਤਰੀ ਪੰਜਾਬ ਦਾ ਬਿਆਨ ਹੈ।
ਠੀਕ ਹੈ ਡਾਕਟਰ ਸਾਹਿਬ, ਇੱਕ ਧਰਨਾ ਸੱਤ ਫੇਜ਼ ਦੀਆਂ ਲਾਈਟਾਂ ਤੇ ਵੀ ਚੱਲਦਾ ਗੁਰਦੁਆਰਾ ਅੰਬ ਸਾਹਿਬ ਦੇ ਨੇੜੇ, ਉਹ ਬਲਵਿੰਦਰ ਸਿੰਘ ਕੁੰਬੜਾ ਹੋਰੀ ਚਲਾ ਰਹੇ ਨੇ।
ਹਾਂ,
ਉਸ ਧਰਨੇ ਪ੍ਰਤੀ ਤੁਹਾਡੀ ਹੈ ਸਹਿਮਤੀ ਕਿ ਬਿਲਕੁਲ ਸਹੀ ਕਰ ਰਹੇ ਨੇ ਉਹ?
ਨਹੀਂ ਦੇਖੋ, ਹਰ ਇੱਕ ਦੀ ਉਹ ਆਪਣੀ ਵੱਖਰੇ ਤੌਰ ਤੇ ਚਲਾ ਰਹੇ ਨੇ, ਉਹ ਉਹਨਾਂ ਦਾ ਵੀ ਪੂਰਾ ਸੁਤੰਤਰ ਤੌਰ ਤੇ ਹੱਕ ਹੈ। ਉਹ ਅੱਛੀ ਗੱਲ ਹੈ ਚਲਾ ਰਹੇ ਨੇ, ਕੋਈ ਮਾੜੀ ਗੱਲ ਨਹੀਂ, ਚਲਾਓ।
ਓਕੇ। ਤੇ ਭਵਿੱਖ ਦੇ ਵਿੱਚ ਇਕੱਠੀ ਇਕੱਠੀ ਰਣਨੀਤੀ ਕਰੋਗੇ ਜੇ ਦੁਬਾਰੇ ਧਰਨੇ ਦੀ ਤੁਹਾਨੂੰ ਲੋੜ ਪੈਗੀ ਇਕੱਠੇ ਮਿਲ ਕੇ?
ਤਾਂ ਹੁਣ ਵੀ ਅਸੀਂ ਇਕੱਠੇ ਹੀ ਹਾਂ।
ਅੱਛਾ,
ਖੁੰਬੜਾ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਸੀ, ਅਸੀਂ ਆਵਾਜ਼ ਉਠਾਈ, ਉਹਨੂੰ ਛੱਡਿਆ, ਉਹਨਾਂ ਤੇ ਵੀ ਮੁਕੱਦਮਾ ਦਰਜ ਕਰ ਲਿਆ।
ਓਕੇ। ਹਾਂ ਬਿਲਕੁਲ, ਮੀਆਂ ਬੀਬੀ ਦੋਨਾਂ ਤੇ ਪਰਚਾ।
ਔਰ ਜਿਹੜੇ ਹਾਂ ਔਰ ਇਹ ਜਿਹੜੇ ਲੋਕ ਕਰੋੜਾਂ ਰੁਪਏ ਕਮਾ ਰਹੇ ਨੇ, ਇਹ ਜਿਹੜੇ ਜਾਅਲੀ ਲੱਗੇ ਹੋਏ ਸਰਟੀਫਿਕੇਟਾਂ ਤੇ, ਜਿਹੜੇ ਭੱਜ ਗਏ, ਵਿਦੇਸ਼ਾਂ 'ਚ ਚਲੇ ਗਏ, ਲੁੱਕ ਗਏ, ਉਹਨਾਂ ਨੂੰ ਪੁਲਿਸ ਕੁਛ ਨਹੀਂ ਕਹਿ ਰਹੀ।
ਬਿਲਕੁਲ।
ਇਹ ਸਾਰਾ ਬਾਇਸਡ, ਪਲੈਨਡ ਔਰ it is totally a nonsense on the part of the government.
ਤੇ ਇਹ ਮੁੱਦਾ ਜਦੋਂ ਹੁਣ ਜਦੋਂ ਤੁਹਾਡੀ ਮੰਤਰੀਆਂ ਨਾਲ ਮੀਟਿੰਗ ਹੋਏਗੀ ਜਾਂ ਉਸ ਕਮੇਟੀ ਨਾਲ, ਪੱਤਰਕਾਰ ਤੱਗੜ ਵਾਲਾ ਤੇ ਮਾਲਵਿੰਦਰ ਸਿੰਘ ਸਿੱਧੂ ਸਾਬਕਾ ਏ ਆਈ ਜੀ ਵਾਲਾ ਮੁੱਦਾ ਉਠਾਓਗੇ ਤੁਸੀਂ ਕਿ ਗਲਤ ਕੀਤਾ?
We highly condemn it. ਹਾਂ, ਬਿਲਕੁਲ ਉਠਾਵਾਂਗੇ ਔਰ ਉਠਾ ਕੇ ਅਸੀਂ ਆਉਣ ਵਾਲੀ ਜਿਹੜੀ ਅਸੈਂਬਲੀ ਹੈ ਉਹਦਾ ਘਿਰਾਓ ਕਰਾਂਗੇ, ਇਹਨਾਂ ਨੂੰ ਛੱਡਾਂਗੇ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਵਾਸਤੇ।